ਸਤਨਾਮ ਵਾਹਿਗੁਰੂ ਸਾਹਿਬ ਜੀ ਮਾਗ ਮੱਜਨ ਸੰਗ ਸਾਧੂ ਆ ਤੋੜੀ ਕਰਿ ਇਸ ਨਾਮ ਹਰਿ ਕਾ ਨਾਮ ਧਿਆਇ ਸੁਣ ਸਬ ਨਾਮ ਕਰਿ ਧਨ ਮਾਗ ਮੱਜਨ ਸੰਗ ਸਾਧੂ ਆ ਧੋੜੀ ਕਰ ਇਸ਼ਨਾਨ ਹਰ ਕਾ ਨਾਮ ਧਿਆਏ ਸੁਣਾ ਸਬ ਨਾਮ ਕਰਿ ਤਾਣ ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ ਕਾਮ ਕ੍ਰੋਧ ਨਾਮੋਹੀਐ ਬਿਨਸੈ ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ ਆਠ 60 ਤੀਰਥ ਸਗਲ ਪੁਨ ਜੀ ਦਇਆ ਜਿਸ ਨੂੰ ਦੇਵ ਦਇਆ ਕਰ ਸੋਈ ਉਰਖ ਸੁਜਾੜ ਜਿਨਾਂ ਮਿਲਿਆ ਪ੍ਰਭ ਆਪਣਾ ਨਾ ਕੰਢੀ ਹੈ ਜਿਨ ਪੂਰਾ ਗੁਰ ਮਿਹਰਵਾਨ ਮਾਗ ਸੁਚੇ ਸੇ ਕੰਢੀ ਹੈ ਜਿਨ ਪੂਰਾ ਗੁਰ ਮਿਹਰਵਾਨ ਵਾਹਿਗੁਰੂ ਕੀ ਖਾਲਸਾ i